ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਕਰਾਂਗੇ ਨਾਟਕ ਝਨਾਅ ਦੇ ਪਾਣੀ, ਠੀਕ ਹੈ। ਝਨਾਅ ਦੇ ਪਾਣੀ ਜਿਹੜਾ ਨਾਟਕ ਹੈ, ਇਹ ਅਜਮੇਰ ਸਿੰਘ ਔਲਖ ਦੀ ਰਚਨਾ ਗੀ ਤੇ ਇਸ ਨਾਟਕ ਦਾ ਜਿਹੜਾ ਵਿਸ਼ਾ ਉਹ ਮਨੁੱਖੀ ਜੀਵਨ ਦੇ ਵਿੱਚ ਤੀਵੀਂ ਦੀ ਭੁੱਖ ਤੇ ਆਪਣਾ ਘਰ ਵਸਾਉਣ ਦੀ ਇੱਛਾ ਦੇ ਨਾਲ ਹੀ ਪੰਜਾਬ ਦੇ ਪੇਂਡੂ ਸਮਾਜ ਦੇ ਵਿੱਚ ਮੁੱਲ ਦੀ ਤੀਵੀਂ ਦਾ ਵੀ ਕੀ ਸਥਾਨ ਹੈ, ਉਸ ਦੇ ਬਾਰੇ ਹੈ ਇਹ, ਠੀਕ ਆ। ਮੁੱਲ ਦੀ ਤੀਵੀਂ ਦੇ ਬਾਰੇ ਇਹ ਇੱਕ ਨਾਟਕ ਹੈ, ਅਜਮੇਰ ਸਿੰਘ ਔਲਖ ਦਾ ਲਿਖਿਆ ਹੋਇਆ, ਬਹੁਤ ਹੀ ਵਧੀਆ ਨਾਟਕ ਹੈ, ਠੀਕ ਹੈ। ਤਾਂ ਧਿਆਨ ਨਾਲ ਸੁਣਨਾ। ਤਾਂ ਕੀ ਹੈ ਨਾਟਕ ਦੇ ਵਿੱਚ? ਭੰਤੀ ਇੱਕ ਜੱਟ ਹੈ, ਠੀਕ ਹੈ। ਗਰੀਬੀ ਤੇ ਵੈਲਾਂ ਦੇ ਕਾਰਨ ਆਪਣੀ ਜ਼ਮੀਨ ਜਾਇਦਾਦ ਵੇਚ ਚੁੱਕਾ ਸੀ ਤੇ ਉਸਨੇ ਆਪਣੀ ਭੈਣ ਦੇ ਵਿਆਹ ਦੇ ਉੱਤੇ ਪਿੰਡ ਦੇ ਬਿਸਵੇਦਾਰ ਜੱਗੇ ਜੁਗਤੀ ਤੋਂ ਕਰਜ਼ਾ ਲਿਆ ਹੋਇਆ ਸੀ ਤੇ ਉਸ ਦੀਆਂ ਚਾਲੀ ਭੇਡਾਂ ਅਧਿਆਰੇ ਤੇ ਵੀ ਲਈਆਂ ਹੋਈਆਂ ਸਨ। ਹੁਣ ਉਹ ਝੋਪੜੀ ਦੇ ਵਿੱਚ ਰਹਿਣ ਵਾਲਾ ਭੰਤੀ ਭੇਡਾਂ ਵਾਲਾ ਕਹਾਉਂਦਾ ਸੀ। ਉਹ ਆਪਣੇ ਅੰਦਰਲੀ ਤੀਵੀਂ ਦੀ ਭੁੱਖ ਮਿਟਾਉਣ ਦੇ ਲਈ, ਆਪਣਾ ਘਰ-ਬਾਰ ਵਸਾਉਣ ਦੇ ਲਈ ਬਿਹਾਰ ਤੋਂ ਗੰਗਾ ਨਾਂ ਦੀ ਇੱਕ ਸੁੰਦਰ ਮੁਟਿਆਰ ਨੂੰ ਮੁੱਲ ਖਰੀਦ ਲਿਆਇਆ ਤੇ ਇਸ ਲਈ ਰਕਮ ਵੀ ਉਸਨੇ ਕਰਜ਼ੇ ਚੁੱਕ ਕੇ ਪੂਰੀ ਕੀਤੀ। ਅਠਾਰਾਂ ਸਾਲਾਂ ਦੀ ਗੰਗਾ ਨੂੰ ਘਰ ਲਿਆ ਕੇ ਕਾਵਿਕ ਰੁਚੀਆਂ ਵਾਲਾ ਚਾਲੀ ਸਾਲਾ ਭੰਤੀ ਬਹੁਤ ਖੁਸ਼ ਸੀ। ਉਸ ਦੀ ਸੁੰਦਰਤਾ ਉੱਤੇ ਮੋਹਿਤ ਹੋਇਆ ਉਸ ਲਈ ਬੜੇ ਪਿਆਰ ਦੇ ਭਾਵ ਪ੍ਰਗਟ ਕਰਦਾ ਹੈ ਤੇ ਕਹਿੰਦਾ ਹੈ ਕਿ ਉਹ ਆਪਣੇ ਦੇਸ਼ ਨੂੰ ਭੁੱਲ ਕੇ ਹੁਣ ਇੱਥੇ ਹੀ ਆਪਣਾ ਦਿਲ ਲਾਵੇ ਤੇ ਪੰਜਾਬੀ ਜੀਵਨ ਨੂੰ ਅਪਣਾ ਲਵੇ। ਉਹ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਨੂੰ ਬਹੁਤ ਸੁਖੀ ਰੱਖੇਗਾ। ਉਹ ਉਸ ਨੂੰ ਆਪਣੀ ਮਾਂ ਦੁਆਰਾ ਆਪਣੀ ਨੂੰਹ ਲਈ ਰੀਝਾਂ ਦੇ ਨਾਲ ਤਿਆਰ ਕੀਤਾ ਸੂਟ ਦੇ ਕੇ ਉਸ ਨੂੰ ਬਿਹਾ ਬਿਹਾਰੀ ਬਾਣਾ ਲਾਹ ਕੇ ਕੁੜਤੀ ਗਰਾਰਾ ਪਾਉਣ ਦੇ ਲਈ ਦਿੰਦਾ ਹੈ। ਜਦੋਂ ਉਹ ਕੱਪੜੇ ਪਾਉਣ ਅੰਦਰ ਚਲੀ ਜਾਂਦੀ ਹੈ ਤਾਂ ਤਿੰਨ ਮੁੰਡੇ, ਜਿਨ੍ਹਾਂ ਨੂੰ ਪਤਾ ਲੱਗਦਾ ਹੈ ਕਿ ਭੰਤੀ ਤੀਵੀਂ ਲੈ ਕੇ ਆਇਆ ਹੈ, ਉਹ ਉਸ ਨੂੰ ਦੇਖਣ ਦੇ ਲਈ ਆਉਂਦੇ ਆ। ਭੰਤੀ ਉਹਨਾਂ ਨੂੰ ਦੌੜਾ ਦੇਣਾ ਚਾਹੁੰਦਾ ਹੈ, ਪਰੰਤੂ ਇੱਕ ਜਣਾ ਸਬਾਤ ਦੇ ਵਿੱਚ ਗੰਗਾ ਨੂੰ ਦੇਖ ਕੇ ਰੌਲਾ ਪਾਉਂਦਾ ਚਲਾ ਜਾਂਦਾ ਹੈ ਕਿ ਉਸਨੇ ਦੇਖ ਲਈ ਹੈ ਭੰ ਕਿ ਉਸਨੇ ਉਹ ਦੇਖ ਲਈ ਹੈ। ਭੰਤੀ ਉਹਨਾਂ ਨੂੰ ਭਜਾ ਦਿੰਦਾ ਹੈ ਤਾਂ ਇੰਨੇ ਨੂੰ ਗੰਗਾ ਕੱਪੜੇ ਪਾ ਕੇ ਬਾਹਰ ਆਉਂਦੀ ਹੈ, ਪਰੰਤੂ ਉਸ ਦੁਆਰਾ ਕੁੜਤੀ ਦੇ ਉੱਤੇ ਗਰਾਰਾ ਬੰਨ੍ਹਿਆ ਤੇ ਚੁੰਨੀ ਲੱਕ ਦੇ ਦੁਆਲੇ ਬੰਨ੍ਹੀ ਦੇਖ ਕੇ ਭੰਤੀ ਹਾਸਾ ਰੋਕ ਕੇ ਉਸ ਦੇ ਕੱਪੜੇ ਠੀਕ ਕਰਦਾ ਹੈ ਤੇ ਉਸ ਨੂੰ ਪੰਜਾਬੀ ਜੁੱਤੀ ਪਵਾਉਂਦਾ ਹੈ ਜੋ ਉਸ ਤੇ ਤੰਗ ਹੁੰਦੀ ਹੈ। ਇਸ ਤੋਂ ਪਿੱਛੋਂ ਭੰਤੀ ਉਸ ਨੂੰ ਆਪਣਾ ਨਾਂ ਲੈਣਾ ਤੇ ਉਸ ਦੇ ਹਰ ਰੋਜ਼ ਕੰਮ ਆਉਣ ਵਾਲੇ ਪੰਜਾਬੀ ਦੇ ਕੁਝ ਸ਼ਬਦ ਬੋਲਣੇ ਸਿਖਾਉਂਦਾ ਗਾ। ਉਹ ਉਸ ਨੂੰ ਇਹ ਵੀ ਦੱਸਦਾ ਹੈ ਕਿ ਉਸ ਨੂੰ ਛੰਦਾਬੱਧੀ ਤੇ ਗਾਉਣ ਦਾ ਬਹੁਤ ਸ਼ੌਂਕ ਸੀ, ਪਰੰਤੂ ਘਰ ਦੀ ਤੰਗੀ ਤੋਸ਼ੀ ਕਰਕੇ ਉਸ ਦੀ ਪੇਸ਼ ਪੇਸ਼ ਨਹੀਂ ਗਈ। ਇੰਨੇ ਨੂੰ ਜੱਗੇ ਜੁਗਤੀ ਦੀ ਪਤਨੀ ਬਲਬੀਰੋ ਆਉਂਦੀ ਹੈ।
ਤੇ ਉਹ ਭੰਤੀ ਦੀ ਪਤਨੀ ਦੀ ਸੁੰਦਰਤਾ ਦੀ ਤਾਰੀਫ ਕਰਦੀ ਹੋਈ ਉਸਦੀ ਕਵਿਸ਼ਰੀ ਨੂੰ ਲੈ ਕੇ ਕਹਿੰਦੀ ਹੈ ਕਿ ਇਸ ਨਾਲ ਉਸਦੇ ਮਕਾਨ ਨਹੀਂ ਉਸਰਨੇ। ਉਹ ਹੋਰ ਕਹਿੰਦੀ ਹੈ ਕਿ ਉਹ ਕਰਜ਼ਈ ਹੋਇਆ ਕਵਿਸ਼ਰੀ ਦੇ ਭੁਲੇਖੇ ਪਤਨੀ ਨੂੰ ਭੁੱਖੀ ਨਾ ਮਾਰ ਦੇਵੇ। ਉਹ ਇਹ ਵੀ ਕਹਿੰਦੀ ਹੈ ਕਿ ਉਹ ਜ਼ਮੀਨ ਜਾਇਦਾਦ ਵੇਚ ਚੁੱਕਾ ਹੈ, ਇਸ ਕਰਕੇ ਹੁਣ ਜੱਟ ਨਹੀਂ ਸਗੋਂ ਭੇਡਾਂ ਚਾਰਨ ਵਾਲਾ ਹੈ। ਤਾਂ ਜਦੋਂ ਭੰਤੀ ਕਹਿੰਦਾ ਹੈ ਕਿ ਧੰਦਾ ਬਦਲਣ ਨਾਲ ਜਾਤ ਬਰਾਦਰੀ ਨਹੀਂ ਬਦਲ ਜਾਂਦੀ, ਤਾਂ ਉਹ ਕਹਿੰਦੀ ਹੈ ਕਿ ਇਹ ਤਾਂ ਠੀਕ ਹੈ, ਪਰ ਉਹ ਜਿਹੜੀ ਆਪਣੇ ਚੁੱਲ੍ਹੇ ਮੁੱਢ ਲਿਆ ਕੇ ਬਿਠਾਈ ਹੈ ਤੇ ਅੱਗੋਂ ਹੋਣ ਵਾਲੇ ਉਸਦੇ ਨਿਆਣਿਆਂ ਨੂੰ ਕੀ ਖਵਾਏਗਾ। ਫਿਰ ਉਹ ਉਸ ਨੂੰ ਕਹਿੰਦੀ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਤੋਂ ਕਢਾ ਕੇ ਉਸਦਾ ਨਾਂ ਆਪਣੇ ਭਾਈਚਾਰੇ ਵਾਲਾ ਰਖਾਵੇ, ਕਿਉਂਕਿ ਉਸਦਾ ਨਾਂ ਸੋਹਣਾ ਨਹੀਂ। ਇੰਨੇ ਨੂੰ ਉਸਦਾ ਸਿੱਧੜ ਪੁੱਤਰ ਦਰਸ਼ਨ ਆ ਜਾਂਦਾ, ਜਿਸ ਨੂੰ ਕੋਈ ਆਪਣੀ ਧੀ ਨਹੀਂ ਸੀ ਦਿੰਦਾ। ਤੇ ਗੱਲਾਂ ਗੱਲਾਂ ਦੇ ਵਿੱਚ ਉਹ ਜ਼ਾਹਰ ਕਰਦੀ ਹੈ ਕਿ ਉਹ ਚਾਹੁੰਦੀ ਹੈ ਕਿ ਕਿਸੇ ਤਰ੍ਹਾਂ ਗੰਗਾ ਉਸਦੇ ਪੁੱਤਰ ਦਰਸ਼ਨ ਦੀ ਬਹੂ ਬਣ ਜਾਵੇ। ਉਹ ਸਮਝਦੀ ਹੈ ਕਿ ਇਹ ਸੰਭਵ ਵੀ ਹੈ, ਕਿਉਂਕਿ ਭੰਤੀ ਉਹਨਾਂ ਦੀ ਲੱਤ ਹੇਠ ਹੈ। ਉਹ ਘਰ ਜਾ ਕੇ ਆਪਣੇ ਪਤੀ ਜੱਗੇ ਜੁਗਤੀ ਦੇ ਨਾਲ ਇਹ ਗੱਲ ਕਰਨ ਦਾ ਪ੍ਰੋਗਰਾਮ ਬਣਾਉਂਦੀ ਹੈ। ਤਾਂ ਦਰਸ਼ਨ ਤਾਂ ਗੰਗਾ ਨੂੰ ਦੇਖ ਕੇ ਲੱਟੂ ਹੀ ਹੋ ਜਾਂਦਾ। ਤੇ ਜਦੋਂ ਜੱਗਾ ਜੁਗਤੀ ਭੰਤੀ ਦੇ ਘਰ ਜਾਂਦਾ ਗਾ, ਤਾਂ ਉਹ ਗੰਗਾ ਦੀ ਖੂਬਸੂਰਤੀ ਦੇਖ ਕੇ ਦੰਗ ਰਹਿ ਜਾਂਦਾ। ਉਹ ਉਸ ਨੂੰ ਆਪਣੇ ਘਰ ਦਰਸ਼ਨ ਦੀ ਬਹੂ ਦੇ ਰੂਪ ਦੇ ਵਿੱਚ ਲਿਜਾ ਕੇ ਆਪਣੀ ਹਵਸ ਦਾ ਸ਼ਿਕਾਰ ਬਣਾਉਣਾ ਚਾਹੁੰਦਾ। ਇਸ ਕਰਕੇ ਉਹ ਭੰਤੀ ਨੂੰ ਗੰਗਾ ਦੀਆਂ ਨਜ਼ਰਾਂ ਦੇ ਵਿੱਚ ਨੀਵਾਂ ਦਿਖਾਉਣ ਦੇ ਲਈ, ਆਪਣੀ ਅਮੀਰੀ ਦਾ ਸਿੱਕਾ ਜਮਾਉਣ ਦੇ ਲਈ ਉਸ ਅੱਗੇ ਭੰਤੀ ਲਈ ਬੜੇ ਤਿਰਸਕਾਰ ਭਰੇ ਸ਼ਬਦ ਜਿਵੇਂ ਅਮਲੀ, ਲਾਂਗੜਦੀਨ, ਮਤਲਬਖੋਰ, ਤਲੰਗਾ ਤੇ ਭੰਤੀ ਭੇਡਾਂ ਵਾਲਾ ਆਦਿ ਵਰਤਦਾ ਹੈ। ਤੇ ਉਸ ਦੇ ਕਹਿਣ ਰਹਿਣ ਦੀ ਥਾਂ ਨੂੰ ਝੋਪੜੀ ਦੱਸ ਕੇ ਗੰਗਾ ਨੂੰ ਇਹ ਕਹਿੰਦਾ ਹੈ ਕਿ ਉਹ ਉਸ ਦਾ ਕਰਜ਼ਾਈ ਹੈ ਤੇ ਉਸ ਉਹ ਉਸ ਦਾ ਅੰਨਦਾਤਾ ਹੈ। ਫਿਰ ਜਦੋਂ ਭੰਤੀ ਉੱਥੇ ਆ ਜਾਂਦਾ ਤਾਂ ਉਹ ਉਸ ਨੂੰ ਕਹਿੰਦਾ ਹੈ ਕਿ ਜਿਹੜੀ ਉਸਨੇ ਉਸ ਤੋਂ ਰਕਮ ਫੜੀ ਸੀ, ਉਸ ਦੀ ਵਾਪਸੀ ਦੇ ਇਕਰਾਰ ਦੀ ਤਰੀਕ ਆ ਪਹੁੰਚੀ ਹੈ ਤੇ ਉਹ ਉਸ ਦੇ ਪੈਸੇ ਵਾਪਸ ਕਰੇ। ਤਾਂ ਭੰਤੀ ਉਸ ਨੂੰ ਕਹਿੰਦਾ ਹੈ ਕਿ ਉਹ ਅਜੇ ਉਸ ਦੇ ਪੈਸੇ ਵਾਪਸ ਨਹੀਂ ਕਰ ਸਕਦਾ, ਕਿਉਂਕਿ ਉਸ ਨੇ ਵਿਆਹ ਦਾ ਸੌਦਾ ਜਿਹਾ ਕਰ ਲਿਆ। ਪਰੰਤੂ ਜੱਗਾ ਜੁਗਤੀ ਉਸ ਨਾਲ ਬਹੁਤ ਹੀ ਰੁੱਖੀ ਤਰ੍ਹਾਂ ਪੇਸ਼ ਆਉਂਦਾ ਹੋਇਆ ਕਹਿੰਦਾ ਕਿ ਉਸ ਦੇ ਪੈਸੇ ਉਹ ਭੁੱਲ ਹੀ ਗਿਆ ਜਾਪਦਾ ਹੈ, ਇਸੇ ਕਰਕੇ ਉਸਨੇ ਵਿਆਹ ਕੀਤਾ ਹੈ ਇਸੇ ਕਰਕੇ ਹੀ ਉਸਨੇ ਵਿਆਹ ਕੀਤਾ ਹੈ ਤੇ ਇਸ ਲਈ ਕਿਸੇ ਵੀ ਪਾਸਿਓਂ ਪੈ ਪੈਸੇ ਵੀ ਫੜੇ ਹੋਣਗੇ। ਤੇ ਉਸ ਦੇ ਮਜਬੂਰ ਕਰਨ ਤੇ ਭੰਤੀ ਕਹਿੰਦਾ ਹੈ ਕਿ ਉਹ ਸਾਉਣ ਭਾਦੋਂ ਦੇ ਵਿੱਚ ਭੇਡਾਂ ਦੀ ਉੱਨ ਉਤਾਰਨ ਤੱਕ ਉਸ ਦੇ ਪੈਸੇ ਵਾਪਸ ਕਰ ਦੇਵੇਗਾ। ਪਰੰਤੂ ਜੱਗਾ ਜੁਗਤੀ ਕਹਿੰਦਾ ਹੈ ਕਿ ਉਸ ਦੇ ਪੱਲੇ ਕੇਵਲ ਵੀਹ ਭੇਡਾਂ ਦੀ ਉੱਨ ਹੀ ਪੈਂਦੀ ਹੈ, ਨਾਲ ਹੀ ਉਹ ਭੇਡਾਂ ਨੂੰ ਚੰਗੀ ਤਰ੍ਹਾਂ ਚਾਰਦਾ ਵੀ ਨਹੀਂ, ਇਸ ਕਰਕੇ ਉਸ ਦੀਆਂ ਭੇਡਾਂ ਉਹ ਵਾਪਸ ਕਰ ਦੇਵੇ। ਇਹ ਸੁਣ ਕੇ ਭੰਤੀ ਘਬਰਾ ਜਾਂਦਾ ਹੈ ਤੇ ਫਿਰ ਕਹਿੰਦਾ ਕਿ ਉਹ ਸਾਉਣ ਭਾਦੋਂ ਤਾਈਂ ਧਰਵਾਸ ਕਰੇ। ਉਸ ਦੇ ਨਾਲ ਹੀ ਇਹ ਵੀ ਕਿਹਾ ਕਿ ਜੇਕਰ ਉਹ ਉਦੋਂ ਵੀ ਪੈਸੇ ਨਾ ਮੋੜ ਸਕਿਆ ਤਾਂ ਉਹ ਜਿਸ ਤਰ੍ਹਾਂ ਉਸ ਦਾ ਜੀਅ ਕਰੇ ਕਰ ਲਵੇ। ਤਾਂ ਇਸ ਸਮੇਂ ਜੱਗੇ ਜੁਗਤੀ ਦਾ ਜਿਹੜਾ ਸਿੱਧੜ ਪੁੱਤਰ ਦਰਸ਼ਨ, ਉਹ ਕਹਿੰਦਾ ਗਾ ਕਿ ਫਿਰ ਉਹ ਉਸਦੀ ਪਤਨੀ ਗੰਗਾ ਨੂੰ ਆਪਣੇ ਘਰ ਲੈ ਜਾਵੇਗਾ। ਤਾਂ ਭੰਤੀ ਦੇ ਇਹ ਕਹਿਣ ਤੇ ਕਿ ਜਿਵੇਂ ਉਸ ਦਾ ਜੀਅ ਕਰੇ ਕਰ ਲਵੇ। ਜੱਗੇ ਜੁਗਤੀ ਦੀ ਤਸੱਲੀ ਹੋ ਜਾਂਦੀ ਹੈ। ਤਾਂ ਗੰਗਾ ਦਾ ਹੁਣ ਹਰਬੰਸ ਕੌਰ ਗੰਗਾ ਦਾ ਨਾਂ ਹੁਣ ਹਰਬੰਸ ਕੌਰ ਹੋ ਚੁੱਕਾ। ਉਹ ਗੁਰਦੁਆਰੇ ਜਾਂਦੀ ਹੈ ਤੇ ਉਹ ਗਰਭਵਤੀ ਵੀ ਹੈ। ਭੰਤੀ ਦੇ ਪੁੱਛਣ ਤੇ ਉਹ ਦੱਸਦੀ ਹੈ ਕਿ ਉਸਨੇ ਗੁਰਦੁਆਰੇ ਜਾ ਕੇ ਬਾਲਕ ਜਾਂ ਬਾਲਿਕਾ ਨਹੀਂ, ਸਗੋਂ ਆਪਣੇ ਦੇ ਲਈ ਪੱਕਾ ਟਿਕਾਣਾ ਮੰਗਿਆ ਸੀ, ਕਿਉਂਕਿ ਉਹ ਹੁਣ ਇੱਥੋਂ ਕਿਤੇ ਨਹੀਂ ਜਾਣਾ ਚਾਹੁੰਦੀ। ਭੰਤੀ ਵੀ ਉਸਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਉਹ ਹੁਣ ਇੱਥੇ ਹੀ ਰਹੇਗੀ। ਭੰਤੀ ਜਦੋਂ ਘੜਾ ਚੁੱਕ ਕੇ ਪਾਣੀ ਲੈਣ ਜਾਂਦੀ ਪਾਣੀ ਲੈਣ ਜਾਂਦਾ ਤਾਂ ਉਸ ਦੇ ਪਿੱਛੋਂ ਬਲਬੀਰੋ ਆ ਕੇ ਗੰਗਾ ਨੂੰ ਕਹਿੰਦੀ ਹੈ ਕਿ ਸਾਰੇ ਪਿੰਡ ਦੇ ਵਿੱਚ ਰੌਲਾ ਪਿਆ ਹੋਇਆ ਹੈ ਕਿ ਭੰਤੀ ਉਸ ਨੂੰ ਅਗਾਂਹ ਨਰੰਗੇ ਨੌਦੜ ਕੋਲ ਵੇਚਣ ਦੀ ਤਿਆਰੀ ਕਰ ਰਿਹਾ ਹੈ, ਜਿਹੜਾ ਕਿ ਤੀਵੀਆਂ ਵੇਚਣ ਦਾ ਕੰਮ ਕਰਦਾ ਹੈ। ਤਾਂ ਉਹ ਉਸ ਨੂੰ ਦੱਸਦੀ ਹੈ ਕਿ ਭੰਤੀ ਥਾਂ ਥਾਂ ਦਾ ਕਰਜ਼ਾਈ ਹੈ ਤੇ ਉਹ ਉਸਨੇ ਪੰਜ ਹਜ਼ਾਰ ਬੰਤੇ ਬਾਣੀਏ ਦਾ ਤੇ ਸੱਤ ਅੱਠ ਹਜ਼ਾਰ ਉਹਨਾਂ ਦਾ ਦੇਣਾ ਹੈ। ਤਾਂ ਉਹ ਉਸ ਦਾ ਭਾਦੋਂ ਦਾ ਇਕਰਾਰ ਸੀ, ਪਰ ਹੁਣ ਅੱਸੂ ਚੜ੍ਹ ਪਿਆ ਹੈ। ਉਸਨੇ ਤਾਂ ਆਪਣੇ ਪਤੀ ਨੂੰ ਮਤਲਬ ਉਸ ਗੰਗਾ ਦੇ ਮੂੰਹ ਕਰਕੇ ਰੋਕਿਆ ਹੋਇਆ ਹੈ। ਗੰਗਾ ਕਹਿੰਦੀ ਹੈ ਕਿ ਉਸ ਨੂੰ ਕਿਉਂ ਬੋਲੀ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ? ਤਾਂ ਬਲਬੀਰੋ ਕਹਿੰਦੀ ਹੈ ਕਿ ਉਹ ਅਬਲਾ, ਬੇਸਹਾਰਾ ਤੇ ਮੰਡੀ ਦੇ ਵਿੱਚ ਵਿਕਣ ਵਾਲਾ ਮਾਲ ਹੈ, ਪਰ ਉਹ ਉਸ ਨੂੰ ਇਸ ਤਰ੍ਹਾਂ ਥਾਂ ਥਾਂ ਨਹੀਂ ਵਿਕਣ ਦੇਵੇਗੀ। ਜਦੋਂ ਉਹ ਉਸ ਨੂੰ ਆਪਣੇ ਘਰ ਆਪਣੀ ਨੂੰਹ ਬਣਾ ਕੇ ਲੈ ਜਾਵੇਗੀ, ਇਸ ਨਾਲ ਉਹ ਭੰਤੀ ਦਾ ਕਰਜ਼ਾ ਖਤਮ ਕਰਕੇ ਹੋਰ ਪੈਸੇ ਵੀ ਦੇ ਦੇਣਗੇ। ਤਾਂ ਇੰਨੇ ਨੂੰ ਭੰਤੀ ਨੂੰ ਖਬਰ ਮਿਲਦੀ ਹੈ ਕਿ ਉਸ ਦੀਆਂ ਪੰਦਰਾਂ ਭੇਡਾਂ ਚੋਰੀ ਹੋ ਗਈਆਂ, ਤੇ ਜਿਸ ਨਾਲ ਉਸ ਦਾ ਕਰਜ਼ੇ ਦਾ ਸੰਕਟ ਜਿਹੜਾ ਹੋਰ ਡੂੰਘਾ ਹੋ ਜਾਂਦਾ। ਤਾਂ ਹੁਣ ਬਲਬੀਰੋ ਤੇ ਜੱਗਾ ਜੁਗਤੀ ਆ ਕੇ ਭੰਤੀ ਦੇ ਨਾਲ ਬਹਿਸਦੇ ਆ ਕਿ ਉਸ ਨੂੰ ਨਰੰਗੇ ਦੇ ਨਾਲ ਕੀਤਾ ਇਕਰਾਰ ਬਹੁਤ ਯਾਦ ਹੈ, ਪਰ ਮਾਘ ਚੜ੍ਹ ਪੈਣ ਤੱਕ ਵੀ ਉਸ ਨੂੰ ਉਹਨਾਂ ਦਾ ਕਰਜ਼ਾ ਵਾਪਸ ਕਰਨ ਦਾ ਖਿਆਲ ਨਹੀਂ ਆਇਆ। ਤਾਂ ਭੰਤੀ ਕਹਿੰਦਾ ਕਿ ਉਸਨੇ ਅੱਗੇ ਤੀਵੀਂ ਵੇਚਣ ਤੋਂ ਇਲਾਵਾ ਕੋਈ ਹੋਰ ਰਾਹ ਨਹੀਂ, ਕਿਉਂਕਿ ਉਸ ਦੁਆਰਾ ਲਏ ਭੈਣ ਦੇ ਵਿਆਹ ਦੇ ਕਰਜ਼ੇ, ਤੀਵੀਂ ਲਿਆਉਣ ਦੇ ਕਰਜ਼ੇ ਤੇ ਫਿਰ ਜਣੇਪੇ ਦੇ ਕਰਜ਼ੇ ਤੇ ਮਗਰੋਂ ਭੇਡਾਂ ਦੇ ਚੋਰੀ ਹੋਣ ਨਾਲ ਉਸਦੀ ਹਾਲਤ ਬਹੁਤ ਬੁਰੀ ਹੋ ਗਈ ਹੈ। ਉਹ ਕਹਿੰਦਾ ਹੈ ਕਿ ਹੁਣ ਦੁਨੀਆ ਨੇ ਉਸ ਨੂੰ ਤੀਵੀਂ ਰੱਖਣ ਜੋਗਾ ਵੀ ਨਹੀਂ ਛੱਡਿਆ। ਤਾਂ ਪਰਸੋਂ ਨੂੰ ਨਰੰਗਾ ਆਵੇਗਾ ਤੇ ਉਹ ਗੰਗਾ ਨੂੰ ਲੈ ਜਾਵੇਗਾ, ਉਹਨਾਂ ਦੀ ਰਕਮ ਉਹਨਾਂ ਨੂੰ ਮਿਲ ਜਾਵੇਗੀ। ਜੱਗਾ ਜੁਗਤੀ ਤੇ ਬਲਵੀਰੋ ਕਹਿੰਦੇ ਹਨ ਕਿ ਉਹ ਗੰਗਾ ਨੂੰ ਮਾਣ ਇੱਜ਼ਤ ਦੇ ਨਾਲ ਆਪਣੇ ਘਰ ਲਿਜਾਣੀ ਚਾਹੁੰਦੇ ਆ। ਤਾਂ ਇਸ ਸਮੇਂ ਗੰਗਾ ਸਾਹਮਣੇ ਆ ਕੇ ਭੰਤੀ ਨੂੰ ਕਹਿੰਦੀ ਹੈ ਕਿ ਉਹ ਵੀ ਇੱਕ ਇਨਸਾਨ ਹੈ, ਕਿ ਉਸ ਕੋਲ ਇੰਨਾ ਅਧਿਕਾਰ ਵੀ ਨਹੀਂ ਕਿ ਉਹ ਆਪਣੀ ਮਰਜ਼ੀ ਦੀ ਥਾਂ ਉੱਤੇ ਵਿਕ ਸਕੇ। ਉਹ ਉਸ ਨੂੰ ਰੋਂਦੀ ਹੋਈ ਤਰਲੇ ਨਾਲ ਕਹਿੰਦੀ ਹੈ ਕਿ ਉਹ ਉਸ ਦਾ ਇਹ ਅਧਿਕਾਰ ਨਾ ਇਹ ਅਧਿਕਾਰ ਨਾ ਖੋਵੇ, ਨਹੀਂ ਤਾਂ ਉਹ ਗੰਗੂ ਪੱਥਰ ਬਣ ਜਾਵੇਗੀ, ਗੂੰਗਾ ਪੱਥਰ ਬਣ ਜਾਵੇਗੀ ਤੇ ਆਹਾਂ ਭਰਨ ਤੋਂ ਵੀ ਰਹਿ ਜਾਵੇਗੀ। ਤਾਂ ਇਹ ਕਹਿੰਦਿਆਂ ਉਹ ਢਹਿ ਪੈਂਦੀ ਹੈ ਤੇ ਪਸੀਜਿਆ ਹੋਇਆ ਭੰਤੀ ਉਸ ਨੂੰ ਪੁੱਛਦਾ ਹੈ ਕਿ ਉਹ ਕੀ ਚਾਹੁੰਦੀ ਹੈ। ਤਾਂ ਗੰਗਾ ਉਸ ਨੂੰ ਕਹਿੰਦੀ ਹੈ ਕਿ ਉਹ ਉਸ ਨੂੰ ਇਸ ਪਿੰਡ ਵਿੱਚੋਂ ਦੇਸ਼ ਨਿਕਾਲਾ ਨਾ ਦੇਵੇ। ਉਸ ਨੂੰ ਇੱਕ ਸਾਲ ਇੱਥੇ ਰਹਿੰਦੀ ਨੂੰ ਹੋ ਗਿਆ ਹੈ, ਉਸ ਨੂੰ ਇੱਥੋਂ ਦੇ ਰੋਟੀ ਪਾਣੀ ਰਾਸ ਆਉਣ ਲੱਗੇ ਹਨ ਤੇ ਅੰਦਰੋਂ ਉਹ ਆਪਣੇ ਆਪ ਨੂੰ ਗੁਰਾਂ ਦੀ ਬਾਣੀ ਦੇ ਨਾਲ ਜੋੜ ਰਹੀ ਹੈ। ਉਸ ਨੇ ਉਸ ਦੀ ਧੀ ਨੂੰ ਜਨਮ ਦਿੱਤਾ ਹੈ ਤੇ ਇਸ ਕਰਕੇ ਉਸ ਦਾ ਵੀ ਇਸ ਪਿੰਡ ਉੱਤੇ ਹੱਕ ਹੈ। ਤਾਂ ਭੰਤੀ ਨੇ ਗੰਗਾ ਤੋਂ ਮਾਫੀ ਮੰਗਦਿਆਂ ਕਿਹਾ ਕਿ ਉਹ ਉਸ ਨੂੰ ਮਾਫ ਕਰੇ। ਉਹ ਉਸ ਨੂੰ ਰੱਖ ਨਹੀਂ ਸਕਿਆ, ਕਿਉਂਕਿ ਉਸ ਨੂੰ ਖਰੀਦਣ ਤੋਂ ਪਹਿਲਾਂ ਉਹ ਆਪ ਹੀ ਵਿਕਿਆ ਹੋਇਆ ਸੀ। ਉਸਨੇ ਉਸ ਨੂੰ ਕਿਸੇ ਅੰਦਰਲੀ ਘਾਟ ਦੀ ਖਾਤਰ ਖਰੀਦਿਆ ਸੀ, ਪਰ ਬਾਹਰਲੇ ਪ੍ਰਭਾਵਾਂ ਦੇ ਦਬਾਅ ਕਰਕੇ ਉਹ ਉਸ ਨੂੰ ਵੇਚ ਰਿਹਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਉਹ ਬਲਵੀਰੋ ਤੇ ਜੱਗੇ ਜੁਗਤੀ ਦੀ ਨੂੰਹ ਬਣ ਕੇ ਉਹਨਾਂ ਦੇ ਨਾਲ ਜਾਵੇ, ਉਹ ਨਰੰਗੇ ਨਾਲ ਆਪੇ ਸਮਝ ਲਵੇਗਾ। ਭੰਤੀ ਰੋਣ ਰੋਕਣ ਦਾ ਯਤਨ ਕਰਦਾ ਹੈ ਤੇ ਗੰਗਾ ਉਸ ਨੂੰ ਕਹਿੰਦੀ ਹੈ ਕਿ ਉਹ ਆਪਣੀ ਧੀ ਨੂੰ ਸਾਂਭੇ, ਉਹ ਉਸ ਨੂੰ ਪੜ੍ਹਾਵੇ ਲਿਖਾਵੇ। ਜੱਗਾ ਜੁਗਤੀ ਗੰਗਾ ਦੇ ਕਹਿਣ ਉੱਤੇ ਭੰਤੇ ਦੇ ਕਰਜ਼ੇ ਦਾ ਪਰਨੋਟ ਪਾੜ ਦਿੰਦਾ। ਤਾਂ ਅਗਲੇ ਦਿਨ ਬਲਵੀਰੋ ਇੱਕ ਟਰੰਕ ਦੇ ਵਿੱਚੋਂ ਕੁਝ ਨਵੇਂ ਕੱਪੜੇ ਤੇ ਗਹਿਣੇ ਕੱਢ-ਕੱਢ ਕੇ ਰੱਖ ਰਹੀ ਹੈ। ਜੱਗਾ ਜੁਗਤੀ ਗੰਗਾ ਦਾ ਵਿਆਹ ਆਪਣੇ ਪੁੱਤਰ ਦਰਸ਼ਨ ਨਾਲ ਕਰਨ ਦੇ ਲਈ ਭਾਈ ਜੀ ਨਾਲ ਸਲਾਹ ਕਰਕੇ ਆਇਆ ਹੈ ਤੇ ਮੰਡੀਓਂ ਕੁਝ ਚੀਜ਼ ਵਸਤ ਲੈਣ ਲਈ ਜਾਣ ਦੀ ਤਿਆਰੀ ਕਰਦਾ ਹੈ। ਇੰਨੇ ਨੂੰ ਅਰਜਨ ਔਂਤ, ਅਰਜਨ ਸਿੰਘ ਫੌਜੀ, ਉੱਥੇ ਆ ਜਾਂਦਾ ਹੈ। ਉਸ ਦੀ ਪਤਨੀ ਮਰ ਚੁੱਕੀ ਹੈ ਤੇ ਉਸ ਦੀ ਕੋਈ ਔਲਾਦ ਨਹੀਂ। ਉਹ ਆਪਣੇ ਭਤੀਜਿਆਂ ਦੇ ਕੋਲ ਰਹਿੰਦਾ ਹੈ, ਜੋ ਉਸ ਦੀ ਪਰਵਾਹ ਨਹੀਂ ਕਰਦੇ। ਤਾਂ ਉਹ ਉਸ ਦੇ ਵਾਰ-ਵਾਰ ਕਹਿਣ ਤੇ ਵੀ ਉਸ ਦੀਆਂ ਅੱਖਾਂ ਦਾ ਆਪਰੇਸ਼ਨ ਨਹੀਂ ਕਰਾਉਂਦੇ, ਜਿਸ ਕਰਕੇ ਉਹ ਬਹੁਤ ਦੁਖੀ ਹੈ। ਉਸ ਨੂੰ ਪਛਤਾਵਾ ਹੈ ਕਿ ਉਸਨੇ ਆਪਣੀ ਪਤਨੀ ਦੇ ਮਰਨ ਮਗਰੋਂ ਜੱਗੇ ਜੁਗਤੀ ਦੇ ਕਹੇ ਲੱਗ ਕੇ ਦੂਜਾ ਵਿਆਹ ਨਹੀਂ ਸੀ ਕਰਵਾਇਆ, ਨਹੀਂ ਤਾਂ ਉਸ ਦਾ ਬੁਢੇਪਾ ਇਸ ਤਰ੍ਹਾਂ ਨਾ ਰੁਲਦਾ। ਜੱਗਾ ਜੁਗਤੀ ਅਜੇ ਵੀ ਉਸ ਨੂੰ ਦੂਜਾ ਵਿਆਹ ਕਰਾਉਣ ਦੀਆਂ ਸਲਾਹਾਂ ਦਿੰਦਾ ਹੈ। ਅਰਜਨ ਕਹਿੰਦਾ ਹੈ ਕਿ ਉਹ ਐਵੇਂ ਜ਼ਮੀਨ ਭਤੀਜਿਆਂ ਦੇ ਹਵਾਲੇ ਨਹੀਂ ਕਰੇਗਾ, ਉਹ ਉਹਨਾਂ ਨੂੰ ਕੋਈ ਸਬਕ ਪੜ੍ਹਾ ਕੇ ਮਾਰੇਗਾ। ਤੇ ਉਸਨੇ ਜੱਗੇ ਜੁਗਤੀ ਨੂੰ ਕਿਹਾ ਕਿ ਉਹ ਉਸਦੇ ਭਤੀਜਿਆਂ ਦੇ ਕੋਲ ਜਾਵੇ ਤੇ ਕਹੇ ਕਿ ਉਹ ਉਸ ਦੀਆਂ ਅੱਖਾਂ ਦਾ ਆਪਰੇਸ਼ਨ ਕਰਾ ਦੇਣ, ਨਹੀਂ ਤਾਂ ਗੜਬੜ ਹੋ ਜਾਵੇਗੀ। ਤਾਂ ਜੱਗਾ ਜੁਗਤੀ ਪਰਸੋਂ ਉਹਨਾਂ ਦੇ ਕੋਲ ਜਾਣ ਦਾ ਕਰਾਰ ਕਰਦਾ ਗਾ। ਉਹਨਾਂ ਦੇ ਜਾਣ ਮਗਰੋਂ ਦਰਸ਼ਨ ਆਉਂਦਾ ਹੈ ਤੇ ਬਲਵੀਰੋ ਚਾਚੀ ਗੰਗਾ ਦੇ ਆਪਣੇ ਘਰ ਆਉਣ ਬਾਰੇ ਪੁੱਛਦਾ ਹੈ ਬਲਵੀਰੋ ਚਾਚੀ ਨੂੰ, ਠੀਕ ਆ। ਤਾਂ ਬਲਵੀਰੋ ਕਹਿੰਦੀ ਹੈ ਕਿ ਉਹ ਉਹ ਉਸ ਦੀ ਚਾਚੀ ਨਹੀਂ ਰਹੀ, ਹੁਣ ਉਹ ਉਸ ਦੀ ਬਹੂ ਹੈ। ਉਹ ਦੱਸਦੀ ਹੈ ਕਿ ਬੇਸ਼ੱਕ ਭੰਤੀ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਭੁੱਖੀ ਉਹ ਭੁੱਖੀ ਮਰਦੀ ਉਹ ਉਸ ਦਾ ਘਰ ਛੱਡ ਆਈ ਹੈ। ਉਸਨੇ ਦੱਸਿਆ ਕਿ ਉਹ ਉਸ ਦੀ ਬਹੂ ਬਣਨ ਦੀ ਤਿਆਰੀ ਕਰ ਰਹੀ ਹੈ। ਇੰਨੇ ਨੂੰ ਜੱਗਾ ਜੁਗਤੀ ਵੀ ਉੱਥੇ ਆ ਜਾਂਦਾ ਹੈ ਅਤੇ ਉਸ ਦੇ ਮੰਗਣ ਤੇ ਬਲਵੀਰੋ ਉਸ ਨੂੰ ਕੁਝ ਨੋਟ ਲਿਆ ਕੇ ਦਿੰਦੀ ਹੈ ਤੇ ਉਹ ਘਰੋਂ ਚਲਾ ਜਾਂਦਾ ਹੈ। ਉਸ ਦੇ ਜਾਣ ਮਗਰੋਂ ਬਲਵੀਰੋ ਗੰਗਾ ਨੂੰ ਹਾਰ ਸ਼ਿੰਗਾਰ ਕੇ ਬਹੁਤ ਬਾਹਰ ਲਿਆਉਂਦੀ ਹੈ। ਉਹ ਉਸ ਨੂੰ ਦਰਸ਼ਨ ਕੋਲ ਛੱਡ ਕੇ ਆਪ ਕੰਮ ਧੰਦਾ ਕਰਨ ਲੱਗ ਪੈਂਦੀ ਹੈ। ਤਾਂ ਦਰਸ਼ਨ ਗੰਗਾ ਦੀ ਸੁੰਦਰਤਾ ਦੀ ਤਾਰੀਫ ਕਰਦਾ ਹੈ। ਉਸ ਨੂੰ ਰੋਂਦੀ ਨੂੰ ਦੇਖ ਕੇ ਕਹਿੰਦਾ ਹੈ ਕਿ ਉਹ ਰੋਇਆ ਨਾ ਕਰੇ। ਗੰਗਾ ਉਸ ਨੂੰ ਕਹਿੰਦੀ ਹੈ ਕਿ ਉਸ ਦੇ ਹਾਸੇ ਉਸ ਦੇ ਪਿੰਡ ਖੇਤਾਂ ਦੇ ਵਿੱਚ ਹੀ ਰਹਿ ਗਏ ਹਨ, ਜਿੱਥੇ ਉਹ ਬੱਕਰੀਆਂ ਚਾਰਦੀ ਹੁੰਦੀ ਸੀ। ਉੱਥੇ ਜਮਨਾ ਨਾਂ ਦਾ ਇੱਕ ਮੁੰਡਾ ਸੀ, ਜੋ ਕਿ ਉਸ ਦਾ ਮੰਗੇਤਰ ਸੀ। ਉਹ ਬੰਸਰੀ ਬਹੁਤ ਸੋਹਣੀ ਵਜਾਉਂਦਾ ਹੁੰਦਾ ਸੀ। ਉਹ ਉਸ ਦੀ ਬੰਸਰੀ ਦੀ ਧੁਨ ਦੇ ਵਿੱਚ ਗੁਆਚ ਜਾਂਦੀ ਤੇ ਉਸ ਦੀਆਂ ਸਹੇਲੀਆਂ ਬੱਕਰੀਆਂ ਲੈ ਕੇ ਦੂਰ ਚਲੀਆਂ ਜਾਂਦੀਆਂ। ਤਾਂ ਜਦੋਂ ਬੰਸਰੀ ਬੰਦ ਹੋ ਜਾਂਦੀ ਤਾਂ ਉਸ ਦਾ ਜਮਨਾ ਉਸ ਦੇ ਸਾਹਮਣੇ ਹਾਸੇ ਖਿਲਾਰ ਰਿਹਾ ਹੁੰਦਾ ਤੇ ਫਿਰ ਸੰਗ ਖੁਸ਼ੀ ਤੇ ਮੁਹੱਬਤ ਦੇ ਵਿੱਚ ਕਮਲਾ ਹੋਇਆ ਉਸ ਦਾ ਹਾਸਾ ਵੀ ਨਿਕਲ ਜਾਂਦਾ ਤੇ ਉਹ ਹੱਸਦੀ ਹੱਸਦੀ ਦੌੜ ਕੇ ਆਪਣੀਆਂ ਸਹੇਲੀਆਂ ਦੇ ਨਾਲ ਰਲ ਜਾਂਦੀ। ਇੱਕ ਦਿਨ ਉਸ ਨੂੰ ਸੁਨੇਹਾ ਮਿਲਿਆ ਕਿ ਉਸ ਦੀ ਮਾਂ ਛੱਤ ਤੋਂ ਡਿੱਗ ਪਈ ਹੈ।
ਉਹ ਘਰੇ ਚੱਲੇ। ਜਦੋਂ ਉਹ ਘਰ ਪਹੁੰਚੀ ਤਾਂ ਉੱਥੇ ਭੰਤੀ ਸਮੇਤ ਤਿੰਨ ਓਪਰੇ ਜਿਹੇ ਪੰਜਾਬੀ ਡਰਾਈਵਰਾਂ ਵਰਗੇ ਬੰਦੇ ਬੈਠੇ ਸਨ। ਇਹ ਦੱਸਦਿਆਂ ਉਹ ਰੋਣ ਲੱਗ ਪੈਂਦੀ ਹੈ। ਤਾਂ ਦਰਸ਼ਨ ਉਸ ਨਾਲ ਹਮਦਰਦੀ ਕਰਦਾ ਹੋਇਆ ਕਹਿੰਦਾ ਹੈ ਕਿ ਉਹ ਫਿਕਰ ਨਾ ਕਰੇ, ਉਹ ਉਸ ਨੂੰ ਉਸਦੇ ਦੇਸ਼ ਲੈ ਕੇ ਜਾਵੇਗਾ ਤੇ ਉਹ ਉੱਥੋਂ ਦੇ ਗੁਆਚੇ ਹਾਸੇ ਲੱਭ ਕੇ ਲਿਆਉਣਗੇ। ਉਹ ਕਹਿੰਦਾ ਹੈ ਕਿ ਕੱਲ੍ਹ ਨੂੰ ਉਸ ਦਾ ਆਨੰਦ ਕਾਰਜ ਹੋਵੇਗਾ, ਉਹਨਾਂ ਦਾ ਆਨੰਦ ਕਾਰਜ ਹੋਵੇਗਾ। ਤਾਂ ਕੁਝ ਸਮੇਂ ਮਗਰੋਂ ਚੜ੍ਹਦੇ ਚੇਤ ਮਹੀਨੇ ਬਲਵੀਰੋ ਦਰਸ਼ਨ ਨੂੰ ਆਪਣੇ ਨਾਲ ਬਾਬਾ ਬਲਾਕੀ ਨਾਥ ਦੇ ਡੇਰੇ ਚੱਲਣ ਲਈ ਕਹਿੰਦੀ ਹੈ, ਪਰ ਉਹ ਕਹਿੰਦਾ ਹੈ ਕਿ ਉਹ ਪਹਿਲਾਂ ਉਸ ਉਸ ਦਾ ਨਾਲਾ ਬੰਨੇ। ਬਲਵੀਰੋ ਕਹਿੰਦੀ ਹੈ ਕਿ ਉਹ ਅਜਿਹੇ ਕੰਮ ਆਪਣੀ ਬਹੂ ਤੋਂ ਕਰਾਇਆ ਕਰੇ। ਦਰਸ਼ਨ ਦੱਸਦਾ ਹੈ ਕਿ ਉਹ ਗੰਗਾ ਕਹਿੰਦੀ ਹੈ ਕਿ ਇਹੋ ਜਿਹੇ ਕੰਮ ਉਹ ਆਪ ਹੀ ਕਰਿਆ ਕਰੇ। ਜਦੋਂ ਬਲਵੀਰੋ ਕਹਿੰਦੀ ਹੈ ਕਿ ਉਹ ਗੰਗਾ ਵਿਹਲੀ ਰਹਿੰਦੀ ਹੈ ਤਾਂ ਦਰਸ਼ਨ ਕਹਿੰਦਾ ਹੈ ਕਿ ਉਹ ਤੜਕੇ ਤੋਂ ਆਥਣ ਤੱਕ ਘਰ ਦਾ ਸਾਰਾ ਕੰਮ ਕਰਦੀ ਹੈ, ਵਿਹਲੀ ਨਹੀਂ ਰਹਿੰਦੀ। ਬਲਵੀਰੋ ਨੂੰ ਦਰਸ਼ਨ ਗੰਗਾ ਦਾ ਬਹੁਤਾ ਹੀ ਹਮਦਰਦ ਬਣਿਆ ਦਿਸਦਾ ਹੈ। ਤਾਂ ਉਹ ਉਹ ਕਹਿੰਦਾ ਹੈ ਕਿ ਉਹ ਉਸ ਦਾ ਉਹ ਉਸ ਨੂੰ ਉਸਦੇ ਦੇਸ਼ ਦੇ ਵਿੱਚ ਉਸਦੇ ਖੇਤਾਂ ਵਿੱਚ ਲੈ ਕੇ ਜਾਵੇਗਾ ਜਿੱਥੇ ਉਸਦੇ ਹਾਸੇ ਗੁਆਚੇ ਹਨ। ਫਿਰ ਉਹ ਉਸ ਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਉੱਥੋਂ ਦੇ ਇੱਕ ਮੁੰਡੇ ਦੀ ਬੰਸਰੀ ਸੁਣ ਕੇ ਉਹ ਹੱਸਦੀ, ਸੰਗਦੀ ਤੇ ਕਮਲੀ ਹੋ ਜਾਂਦੀ ਸੀ। ਤਾਂ ਇਹ ਸੁਣ ਕੇ ਬਲਵੀਰੋ ਗੰਗਾ ਨੂੰ ਡਾਂਟਦੀ ਹੈ ਕਿ ਉਹ ਆਪਣੇ ਦੇਸ਼ ਦੇ ਸੁਪਨੇ ਲੈਣੇ ਬੰਦ ਕਰ ਦੇ, ਨਹੀਂ ਤਾਂ ਉਹ ਉਸ ਨਾਲ ਬੁਰੀ ਤਰ੍ਹਾਂ ਪੇਸ਼ ਆਵੇਗੀ। ਤਾਂ ਦਰਸ਼ਨ ਉਸ ਨੂੰ ਗੰਗਾ ਦੇ ਨਾਲ ਖਰਵਾਂ ਬੋਲਣ ਤੋਂ ਰੋਕਦਾ, ਪਰ ਪਰ ਬਲਵੀਰੋ ਵੀ ਉਸ ਨੂੰ ਵੀ ਦਬਕਾਉਂਦੀ ਹੈ ਤੇ ਨਾਲ ਹੀ ਗੰਗਾ ਨੂੰ ਮੁੜ ਤਾੜਨਾ ਕਰਦੀ ਹੈ। ਉਹਨਾਂ ਦੇ ਜਾਣ ਮਗਰੋਂ ਜੱਗਾ ਜੁਗਤੀ ਇਹ ਦੇਖ ਕੇ ਕਿ ਕੋਈ ਨੇੜੇ ਤੇੜੇ ਨਹੀਂ, ਗੰਗਾ ਨੂੰ ਉਸ ਦੀ ਉਦਾਸੀ ਦਾ ਕਾਰਨ ਪੁੱਛਦਾ ਹੋਇਆ ਉਸ ਨਾਲ ਬੜੀ ਹਮਦਰਦੀ ਜ਼ਾਹਰ ਕਰਦਾ ਹੈ। ਤਾਂ ਗੰਗਾ ਦੁਆਰਾ ਚਾਹ ਪੁੱਛਣ ਤੇ ਉਹ ਉਸ ਤੋਂ ਕਾੜ੍ਹਨੀ ਦਾ ਦੁੱਧ ਮੰਗਦਾ ਹੈ ਤੇ ਜਦੋਂ ਉਸ ਨੂੰ ਉਹ ਦੁੱਧ ਫੜਾਉਂਦੀ ਹੈ ਤਾਂ ਉਸ ਦੀਆਂ ਉਹ ਉਂਗਲਾਂ ਦਬਾ ਦਿੰਦਾ ਹੈ ਤੇ ਗੰਗਾ ਫੁਰਤੀ ਨਾਲ ਹੱਥ ਪਿੱਛੇ ਖਿੱਚ ਲੈਂਦੀ ਹੈ, ਪਰ ਉਹ ਇਸ ਨੂੰ ਉਸ ਦੀ ਬਦਨੀਅਤ ਦੀ ਥਾਂ ਸੁਭਾਵਿਕ ਹੋਈ ਗਲਤੀ ਸਮਝਦੀ ਹੈ। ਜੱਗਾ ਜੁਗਤੀ ਉਸ ਨੂੰ ਦੁਬਾਰਾ ਬੁਲਾਉਣ ਖਾਤਰ ਦੁੱਧ ਠੰਡਾ ਕਰਨ ਦੇ ਲਈ ਉਸ ਤੋਂ ਗਲਾਸੀ ਮੰਗਾਉਂਦਾ ਹੈ ਤੇ ਜਦੋਂ ਉਹ ਉਸ ਨੂੰ ਗਲਾਸੀ ਫੜਾ ਕੇ ਮੁੜਦੀ ਹੈ ਤਾਂ ਉਹ ਥੋੜ੍ਹੀ ਜਿਹੀ ਚੀਨੀ ਮੰਗ ਲੈਂਦਾ ਤੇ ਜਦੋਂ ਉਹ ਕੌਲੀ ਦੇ ਵਿੱਚ ਚੀਨੀ ਲਿਆ ਕੇ ਗਲਾਸ ਦੇ ਵਿੱਚ ਕੇਰਦੀ ਹੈ ਤਾਂ ਉਸ ਦੀ ਬਦਨੀਅਤ ਹੋਰ ਵੀ ਸਪਸ਼ਟ ਹੁੰਦੀ ਹੈ। ਉਹ ਚਾਲਬਾਜ਼ੀ ਨਾਲ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੂੰ ਸਭ ਰਿਸ਼ਤੇਦਾਰਾਂ ਨੂੰ ਸਭ ਆਪਣੇ ਬਣਾਵੇਗਾ ਤੇ ਸਭ ਦੇ ਨਾਲ ਮਿਲੇ ਵਰਤੇਗਾ। ਤਾਂ ਇਹਨਾਂ ਗੱਲਾਂ ਨਾਲ ਉਹ ਗੰਗਾ ਦਾ ਵਿਸ਼ਵਾਸ ਜਿੱਤ ਲੈਂਦਾ ਤੇ ਫਿਰ ਜਦੋਂ ਉਹ ਉਸ ਦੇ ਪੈਰ ਛੂਹਣ ਲੱਗਦੀ ਹੈ ਤਾਂ ਉਹ ਉਸ ਨੂੰ ਇੱਕਦਮ ਪਿੱਛੇ ਹਟਦਾ ਹੋਇਆ ਕਹਿੰਦਾ ਹੈ ਕਿ ਉਹ ਪੁਰਾਣੇ ਜ਼ਮਾਨੇ ਦੀਆਂ ਤੀਵੀਆਂ ਦੇ ਵਾਂਗ ਇਸ ਤਰ੍ਹਾਂ ਨਾ ਕਰੇ, ਸਗੋਂ ਨਵੇਂ ਜ਼ਮਾਨੇ ਦੇ ਤਰੀਕੇ ਸਿੱਖੇ। ਤਾਂ ਉਸ ਦੇ ਜਾਣ ਦੇ ਮਗਰੋਂ ਗੰਗਾ ਨੂੰ ਸਭ ਕੁਝ ਚੰਗਾ ਚੰਗਾ ਲੱਗਦਾ, ਚਾਈਂ ਚਾਈਂ ਉਹ ਚੀਜ਼ਾਂ ਇੱਧਰ ਉੱਧਰ ਚੁੱਕਣ ਰੱਖਣ ਲੱਗਦੀ ਹੈ। ਤਾਂ ਇੰਨੇ ਨੂੰ ਜਮਨਾ ਉਸ ਦੇ ਸਾਹਮਣੇ ਆ ਜਾਂਦਾ ਹੈ ਤੇ ਉਹ ਹੈਰਾਨ ਰਹਿ ਜਾਂਦੀ ਹੈ। ਜਮਨਾ ਦੱਸਦਾ ਕਿ ਉਹ ਉਸ ਨੂੰ ਢੂੰਡਦਾ ਢੂੰਡਦਾ ਇੱਥੇ ਪਹੁੰਚਿਆ ਹੈ। ਤਾਂ ਉਹ ਉਸ ਨੂੰ ਦੁੱਧ ਪੀਣ ਦੇ ਲਈ ਦਿੰਦੀ ਹੈ।
ਤੇ ਗੰਗਾ ਨੇ ਕਿਹਾ ਕਿ ਜੇਕਰ ਕੋਈ ਘਰ ਦਾ ਇੱਥੇ ਆ ਗਿਆ ਤਾਂ ਉਹ ਇਹ ਕਹਿ ਦੇਵੇ ਕਿ ਉਹ ਯੂਪੀ ਦਾ ਭਈਆ ਹੈ ਤੇ ਕੰਮ ਢੂੰਡਣ ਆਇਆ ਹੈ। ਉਹ ਆਪਣੇ ਘਰਦਿਆਂ ਦਾ ਹਾਲ ਚਾਲ ਪੁੱਛਦੀ ਹੈ ਤੇ ਜਮਨਾ ਕਹਿੰਦਾ ਹੈ ਕਿ ਉਹ ਉਸ ਨੂੰ ਆਪਣੇ ਘਰ ਦੇ ਕੰਮ ਲਵਾ ਦੇਵੇ। ਗੰਗਾ ਨੇ ਕਿਹਾ ਕਿ ਉਸ ਦਾ ਸਹੁਰਾ ਆਵੇਗਾ ਤੇ ਉਸ ਨਾਲ ਗੱਲ ਕਰੇਗੀ, ਤਾਂ ਪਰ ਉਹ ਉਸ ਨੂੰ ਕਹੇ ਕਿ ਛੋਟੀ ਬੀਬੀ ਜੀ ਨੇ ਤਾਂ ਉਸ ਦੀ ਗੱਲ ਸੁਣੀ ਨਹੀਂ। ਉਸ ਦੇ ਜਾਣ ਦੇ ਮਗਰੋਂ ਗੰਗਾ ਦਾ ਤਨ ਮਨ ਖਿੜ ਜਾਂਦਾ ਹੈ ਤੇ ਉਹ ਅੰਦਰ ਇੱਕ ਸਰੂਰ ਜਿਹਾ ਭਰ ਜਾਂਦਾ ਉਸ ਦੇ ਅੰਦਰ। ਤੇ ਬਾਹਰੋਂ ਬਲਵੀਰੋ ਆਉਂਦੀ ਹੈ ਤਾਂ ਉਸ ਨੂੰ ਹੱਸਦੇ ਨੂੰ ਦੇਖ ਕੇ ਤੇ ਉਹ ਸਾਰਾ ਕੰਮ ਕਰ ਕਰਦੀ ਨੂੰ ਦੇਖ ਕੇ ਉਹ ਤਾਂ ਉਹ ਉਸ ਨੂੰ ਦੱਸਦੀ ਹੈ ਕਿ ਉਸਨੇ ਸਾਰਾ ਕੰਮ ਕਰ ਲਿਆ ਹੈ। ਉਹ ਅੱਜ ਦਰਸ਼ਨ ਨੂੰ ਵੀ ਜੀ ਕਹਿ ਕੇ ਬੁਲਾ ਰਹੀ ਸੀ। ਬਲਵੀਰੋ ਨੂੰ ਲੱਗਾ ਜਿਵੇਂ ਉਸ ਨੂੰ ਕੋਈ ਖਰਮਸਤੀ ਚੜ੍ਹੀ ਹੋਈ ਹੋਵੇ। ਤਾਂ ਜੱਗੇ ਜੁਗਤੀ ਦੇ ਆਉਣ ਤੇ ਗੰਗਾ ਉਸ ਨਾਲ ਬਲਵੀਰੋ ਨਾਲ ਨੌਕਰ ਬਾਰੇ ਗੱਲਾਂ ਕਰਦੀ ਹੈ। ਤਾਂ ਇੰਨੇ ਨੂੰ ਜਮਨਾ ਵੀ ਆ ਜਾਂਦਾ ਤੇ ਗੰਗਾ ਦੇ ਨਾਲ ਬਣਾਈ ਸਕੀਮ ਦੇ ਅਨੁਸਾਰ ਉਹ ਆਪਣੇ ਬਾਰੇ ਜਾਣਕਾਰੀ ਦਿੰਦਾ ਤੇ ਜੱਗਾ ਜੁਗਤੀ ਉਸ ਨੂੰ ਆਪਣੇ ਕੋਲ ਨੌਕਰ ਰੱਖ ਲੈਂਦਾ ਗਾ। ਤਾਂ ਉਹ ਆਪਣਾ ਨਾਂ ਲੱਲੂ ਪ੍ਰਸਾਦ ਦੱਸਦਾ। ਕੁਝ ਮਹੀਨਿਆਂ ਮਗਰੋਂ ਗੰਗਾ ਤੇ ਜਮਨਾ ਇੱਕ ਦੂਜੇ ਨਾਲ ਪਿਆਰ ਦੇ ਕੋਮਲ ਅਨੁਭਵ ਦੀਆਂ ਗੱਲਾਂ ਕਰਦੇ ਆ ਤੇ ਇੰਨੇ ਨੂੰ ਬਾਹਰੋਂ ਜੱਗਾ ਜੁਗਤੀ ਆ ਜਾਂਦਾ, ਜਿਸ ਨੇ ਥੋੜ੍ਹੀ ਜਿਹੀ ਸ਼ਰਾਬ ਪੀਤੀ ਹੋਈ ਹੈ, ਤੇ ਉਹ ਜਮਨਾ ਨੂੰ ਦੇਖ ਕੇ ਖੇਤਾਂ ਨੂੰ ਜਾਣ ਦੇ ਲਈ ਕਹਿੰਦਾ ਤੇ ਨਾਲ ਹੀ ਉਸ ਨੂੰ ਕਹਿੰਦਾ ਹੈ ਕਿ ਉਹ ਪਿਛਲੀਆਂ ਸਵਾਤਾਂ ਦੇ ਵਿੱਚ ਐਵੇਂ ਬੇਮਤਲਬ ਨਾ ਆਇਆ ਕਰੇ, ਕਿਉਂਕਿ ਇਹ ਜਨਾਨੀਆਂ ਦਾ ਪਾਸਾ ਹੈ। ਜਮਨਾ ਦੇ ਜਾਣ ਮਗਰੋਂ ਉਹ ਗੰਗਾ ਤੋਂ ਪਾਣੀ ਤੇ ਖਾਲੀ ਗਲਾਸੀ ਮੰਗਦਾ ਤੇ ਜਦੋਂ ਉਹ ਪਾਣੀ ਦੀ ਗੜਬੀ ਤੇ ਕੱਚ ਦਾ ਗਲਾਸ ਲੈ ਕੇ ਆਉਂਦੀ ਹੈ ਤਾਂ ਉਹ ਉਸ ਦਾ ਉਸ ਵੱਲ ਕੁਨੱਖਾ ਝਾਕਦਾ, ਤਾਂ ਉਸ ਦੇ ਅੰਦਰ ਬਦਨੀਅਤ ਸਿਰ ਚੁੱਕਦੀ ਹੈ ਤੇ ਉਹ ਡੱਬ ਵਿੱਚੋਂ ਝਟਕੇ ਦੇ ਨਾਲ ਬੋਤਲ ਕੱਢਦਾ ਹੈ ਤਾਂ ਜੋ ਗੰਗਾ ਉਸ ਦੀ ਨੀਅਤ ਦਾ ਗੰਗਾ ਨੂੰ ਉਸ ਦੀ ਨੀਅਤ ਦਾ ਪਤਾ ਲੱਗ ਜਾਵੇ। ਉਹ ਥੋੜ੍ਹਾ ਤ੍ਰਭਕਦੀ ਜ਼ਰੂਰ ਹੈ, ਪਰ ਉਸ ਨੂੰ ਉਸ ਦੀ ਬਦਨੀਅਤ ਦਾ ਅਹਿਸਾਸ ਨਹੀਂ ਹੁੰਦਾ। ਉਹ ਉੱਥੇ ਬੈਠ ਕੇ ਸ਼ਰਾਬ ਪੀਂਦਾ ਤੇ ਦਰਸ਼ਨ ਨੂੰ ਦਸ ਰੁਪਏ ਦੇ ਕੇ ਬੰਤੇ ਬਾਣੀਏ ਦੀ ਦੁਕਾਨ ਤੋਂ ਠੰਡਾ ਬੱਤਾ ਪੀਣ ਦੇ ਲਈ ਭੇਜ ਦਿੰਦਾ। ਫਿਰ ਉਸ ਦੇ ਮੰਗਣ ਉੱਤੇ ਜਦੋਂ ਗੰਗਾ ਉਸ ਨੂੰ ਅਚਾਰ ਦੀ ਕੌਲੀ ਦੇਣ ਆਉਂਦੀ ਹੈ ਤਾਂ ਉਹ ਉਸ ਦੀ ਕਲਾਈ ਫੜਨ ਦਾ ਯਤਨ ਕਰਦਾ, ਪਰ ਉਹ ਕੌਲੀ ਕਾਹਲੀ ਦੇ ਵਿੱਚ ਸੁੱਟ ਕੇ ਚਲੀ ਜਾਂਦੀ ਹੈ, ਪਰ ਫਿਰ ਵੀ ਉਸ ਦੀ ਨੀਅਤ ਤੇ ਸ਼ੱਕ ਨਹੀਂ ਕਰਦੀ। ਉਹ ਹੋਰ ਪੈਗ ਪਾਉਂਦਾ ਹੈ ਤਾਂ ਬਾਹਰੋਂ ਅਰਜਨ ਆ ਜਾਂਦਾ ਤੇ ਗੰਗਾ ਇਸ ਸਮੇਂ ਬਸੰਤ ਕੌਰ ਵੱਲ ਉਸ ਨੂੰ ਗੁਟਕਾ ਦੇਣ ਚਲੀ ਜਾਂਦੀ ਹੈ। ਤਾਂ ਅਰਜਨ ਇਹ ਜਾਣ ਕੇ ਬੜਾ ਖੁਸ਼ ਹੁੰਦਾ ਕਿ ਗੰਗਾ ਨੇ ਗੁਰਮੁਖੀ ਅੱਖਰ ਪੜ੍ਹਨੇ ਤੇ ਪਾਠ ਕਰਨਾ ਸਿੱਖ ਲਿਆ ਹੈ ਤੇ ਗੁਰਦੁਆਰੇ ਵੀ ਜਾਂਦੀ ਹੈ। ਤਾਂ ਉਹ ਦੱਸਦਾ ਕਿ ਉਸ ਦੀ ਨਜ਼ਰ ਤਾਂ ਠੀਕ ਬਣ ਗਈ ਹੈ, ਪਰ ਉਹ ਜੱਗੇ ਜੁਗਤੀ ਦਾ ਧੰਨਵਾਦ ਕਰਦਾ ਹੈ ਜਿਸ ਨੇ ਉਸ ਦਾ ਆਪਰੇਸ਼ਨ ਕਰਾਉਣ ਤੇ ਜ਼ਮੀਨ ਜਾਇਦਾਦ ਅਲੱਗ ਕਰਨ ਦੀ ਵਿੱਚ ਮਦਦ ਕੀਤੀ। ਤਾਂ ਜੱਗੇ ਜੁਗਤੀ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਸਦੇ ਭਤੀਜੇ ਉਸਦੇ ਮਰਨ ਮਗਰੋਂ ਉਸਦੀ ਜ਼ਮੀਨ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ, ਪਰ ਉਹ ਅਜਿਹਾ ਨਹੀਂ ਹੋਣ ਦੇਣਾ ਚਾਹੁੰਦਾ, ਇਸ ਕਰਕੇ ਉਹ ਉਸ ਲਈ ਕਿਸੇ ਤੀਵੀਂ ਦਾ ਇੰਤਜ਼ਾਮ ਕਰ ਦੇਵੇ। ਉਸਨੇ ਕਿਹਾ ਕਿ ਉਸ ਨੂੰ ਉਮੀਦ ਹੈ ਉਸ ਨੂੰ ਉਮੀਦ ਨਹੀਂ ਕਿ ਕੱਲ੍ਹ ਨੂੰ ਜਦੋਂ ਉਹ ਮੰਜੇ ਤੇ ਪੈ ਗਿਆ ਤਾਂ ਇਹਨਾਂ ਭਤੀਜਿਆਂ ਦੇ ਵਿੱਚੋਂ ਕੋਈ ਉਸ ਦੀ ਦੇਖਭਾਲ ਕਰਨ ਵਾਲਾ, ਕੋਈ ਉਸ ਦੀ ਮਦਦ ਕਰੇਗਾ। ਇਸ ਕਰਕੇ ਉਹ ਚਾਹੁੰਦਾ ਕਿ ਕੋਈ ਉਸ ਦਾ ਆਪਣਾ ਹੋਵੇ ਤੇ ਉਸ ਦੀ ਦੇਖਭਾਲ ਕਰਨ ਵਾਲਾ। ਜੱਗੇ ਜੁਗਤੀ ਨੇ ਇਕਰਾਰ ਕੀਤਾ ਕਿ ਉਹ ਕੋਈ ਸਕੀਮ ਲੜਾਏਗਾ ਤੇ ਉਹ ਵੀਹ ਹਜ਼ਾਰ ਰੁਪਏ ਤਿਆਰ ਰੱਖੇ, ਫਿਰ ਉਹ ਪੈਣਗੇ ਬੰਗਾਲ ਬਿਹਾਰ ਦੇ ਰਾਹ। ਤਾਂ ਅਰਜਨ ਦੇ ਜਾਣ ਮਗਰੋਂ ਜੱਗਾ ਜੁਗਤੀ ਹੋਰ ਪੀਂਦਾ ਹੈ ਤੇ ਉਧਰੋਂ ਗੰਗਾ ਆ ਜਾਂਦੀ ਹੈ ਤੇ ਉਹ ਉਸ ਨੂੰ ਦੇਖ ਕੇ ਖੰਗੂਰਾ ਮਾਰਦਾ। ਉਹ ਡਰੀ ਹੋਈ ਕਾਹਲੀ ਦੇ ਨਾਲ ਸਬਾਤ ਦੇ ਵਿੱਚ ਚਲੀ ਜਾਂਦੀ ਹੈ ਤੇ ਜੱਗਾ ਜੁਗਤੀ ਅੰਨ੍ਹੇਵਾਹ ਇੱਕ ਹੋਰ ਪੈਗ ਪੀ ਕੇ ਕਾਮ ਦੇ ਵਿੱਚ ਅੰਨ੍ਹਾ ਹੋਇਆ ਲੜਖੜਾਉਂਦਾ ਗੰਗਾ ਵਾਲੀ ਸਬਾਤ ਦੇ ਵਿੱਚ ਜਾ ਵੜਦਾ। ਥੋੜ੍ਹੇ ਚਿਰ ਪਿੱਛੋਂ ਅੰਦਰ ਇਸ ਤਰ੍ਹਾਂ ਖੜਾਕ ਹੁੰਦਾ ਜਿਵੇਂ ਕੋਈ ਭਾਰੀ ਚੀਜ਼ ਡਿੱਗੀ ਹੋਵੇ, ਤਾਂ ਚੀਕ ਮਾਰ ਕੇ ਗੰਗਾ ਬਾਹਰ ਦੌੜਦੀ ਹੈ ਤੇ ਸਾਹਮਣੇ ਉਸ ਨੂੰ ਜਮਨਾ ਦਿਖਾਈ ਦਿੰਦਾ ਹੈ। ਉਹ ਜਮਨਾ ਨੂੰ ਪੁਕਾਰਦੀ ਹੈ ਤੇ ਜੱਗਾ ਜੁਗਤੀ ਵੀ ਅੰਦਰੋਂ ਉਸ ਦੀ ਚੁੰਨੀ ਫੜੀ ਬਾਹਰ ਨਿਕਲਦਾ ਤਾਂ ਜਮਨਾ ਗੱਲ ਸਮਝ ਜਾਂਦਾ ਹੈ ਕਿ ਤੇ ਉਧਰ ਗੰਗਾ ਦੇ ਮੂੰਹੋਂ ਜਮਨਾ ਦਾ ਨਾਂ ਸੁਣ ਕੇ ਜੱਗਾ ਜੁਗਤੀ ਵੀ ਸਾਰੀ ਗੱਲ ਸਮਝ ਜਾਂਦਾ ਹੈ। ਉਹ ਉਸ ਨਾਲ ਉਹ ਕੰਧ ਨਾਲ ਲੱਗੀ ਸੋਟੀ ਚੁੱਕ ਕੇ ਜਮਨਾ ਦੇ ਮਾਰਦਾ ਤੇ ਜਿਸ ਨਾਲ ਉਹ ਲੜਖੜਾ ਕੇ ਡਿੱਗ ਪੈਂਦਾ ਹੈ ਤੇ ਗੰਗਾ ਉਸ ਨੂੰ ਸੰਭਾਲਣ ਲੱਗਦੀ ਹੈ ਤੇ ਉਹ ਸਾਹ ਸੱਤਹੀਣ ਹੋ ਸਾਹ ਸੱਤਹੀਣ ਹੋ ਚੁੱਕਾ ਸੀ। ਤਾਂ ਇਸ ਤੋਂ ਪਿੱਛੋਂ ਜੱਗੇ ਜੁਗਤੀ ਗੰਗਾ ਹਰਬੰਸ ਕੌਰ ਨੂੰ ਅਰਜਨ ਸਿੰਘ ਫੌਜੀ ਦੇ ਕੋਲ ਵੇਚ ਦਿੰਦਾ, ਕਿਉਂਕਿ ਉਹ ਚਾਹੁੰਦਾ ਸੀ ਕਿ ਉਸ ਦੇ ਘਰ ਕੋਈ ਪੁੱਤਰ ਹੋਵੇ ਤੇ ਉਸ ਦੇ ਭਤੀਜੇ ਉਸ ਦੀ ਜਾਇਦਾਦ ਉੱਤੇ ਕਬਜ਼ਾ ਨਾ ਕਰ ਸਕਣ। ਤਾਂ ਜਦੋਂ ਅਰਜਨ ਨੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਇੱਕ ਪੁੱਤਰ ਦੇ ਕੇ, ਅਰਥਾਤ ਇਸ ਦੁਨੀਆ ਦੇ ਵਿੱਚ ਉਸ ਦਾ ਦੀਵਾ ਜਗਦਾ ਕਰਕੇ ਬੇਸ਼ੱਕ ਚਲੀ ਜਾਵੇ, ਤਾਂ ਉਹ ਉਸ ਨੂੰ ਤਾਂ ਉਸਨੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਛੱਡ ਕੇ ਕਿਤੇ ਨਹੀਂ ਜਾਵੇਗੀ। ਤਾਂ ਉਸ ਦਾ ਇਸ ਮਿੱਟੀ ਦੇ ਨਾਲ ਜਨਮਾਂ ਜਨਮਾਂਤਰਾਂ ਦਾ ਸੰਬੰਧ ਹੈ। ਦੀਵਾ ਹੁਣ ਕੇਵਲ ਉਸ ਦਾ ਨਹੀਂ, ਸਗੋਂ ਉਸ ਦਾ ਵੀ ਜਗੇਗਾ। ਇਹ ਸੁਣ ਕੇ ਅਰਜਨ ਹਰਬੰਸ ਕੌਰ ਨੂੰ ਬਹੁਤ ਬਦਲੀ ਬਦਲੀ ਦਿਸੀ। ਤਾਂ ਉਹ ਭੰਤੀ ਤੇ ਦਰਸ਼ਨ ਦੇ ਘਰ ਵਾਲੀ ਹਰਬੰਸ ਕੌਰ ਨਹੀਂ ਸੀ। ਉਹ ਹਰ ਰੋਜ਼ ਚੰਡੀ ਦੀ ਵਾਰ ਦਾ ਪਾਠ ਕਰਦੀ ਸੀ, ਜਿਵੇਂ ਜਿਵੇਂ ਪੇਟ ਦੇ ਵਿੱਚ ਜਗਦੇ ਦੀਵੇ ਨੂੰ ਆਉਂਦੇ ਤੂਫਾਨਾਂ ਤੋਂ ਬਚਾਉਣ ਦੇ ਲਈ ਸ਼ਕਤੀ ਇਕੱਤਰ ਕਰ ਰਹੀ ਹੋਵੇ। ਇੱਕ ਦਿਨ ਗੁਆਂਢੋਂ ਅਰਜਨ ਦੇ ਭਤੀਜੇ ਸਰਦਾਰਾ ਤੇ ਕਰਤਾਰਾ ਗੰਡਾਸੇ ਲੈ ਕੇ ਲਲਕਾਰੇ ਲਲਕਾਰਦੇ ਹੋਏ ਹਰਬੰਸ ਕੌਰ ਤੇ ਉਸਦੇ ਬੱਚੇ ਨੂੰ ਖਤਮ ਕਰਨ ਦੇ ਲਈ ਭੱਜੇ ਆਏ। ਤਾਂ ਸਰਦਾਰੇ ਨੇ ਮੂਹਰੇ ਆਏ ਅਰਜਨ ਨੂੰ ਧੱਕਾ ਦੇ ਕੇ ਪਰਾਂ ਵਗਾ ਮਾਰਿਆ ਤੇ ਇਸ ਤੋਂ ਪਹਿਲਾਂ ਕਿ ਉਹ ਹਰਬੰਸ ਕੌਰ ਉੱਤੇ ਵਾਰ ਕਰਦਾ, ਠਾਹ ਕਰਦੀ ਇੱਕ ਗੋਲੀ ਉਸਦੀ ਹਿੱਕ ਵਿੱਚ ਆ ਵੱਜੀ ਤੇ ਉਸ ਨੂੰ ਭੁਆਂਟਣੀ ਖਾ ਕੇ ਡਿੱਗਦੇ ਨੂੰ ਕਰਤਾਰਾ ਸੰਭਾਲਣ ਲੱਗਾ ਤੇ ਆਪਣੇ ਮੋਢਿਆਂ ਦਾ ਸਹਾਰਾ ਦੇ ਕੇ ਆਪਣੇ ਘਰ ਵੱਲ ਲਿਜਾਣ ਲੱਗਾ। ਤਾਂ ਅਰਜਨ ਨੂੰ ਪਤਾ ਹੀ ਨਾ ਲੱਗਾ ਕਿ ਗੋਲੀ ਕਿੱਧਰੋਂ ਆਈ ਹੈ। ਤਾਂ ਇੰਨੇ ਨੂੰ ਚੰਡੀ ਦਾ ਰੂਪ ਧਾਰੀ, ਹੱਥਾਂ ਦੇ ਵਿੱਚ ਬੰਦੂਕ ਸਿੰਨੀ ਹਰਬੰਸ ਕੌਰ ਬਾਹਰ ਆਈ। ਤਾਂ ਕਰਤਾਰਾ ਦੰਦ ਕਰੀਚਦਾ ਹੋਇਆ ਕਹਿਣ ਲੱਗਾ ਕਿ ਇਸ ਕੰਜਰ ਦੀ ਬਿਹਾਰਨ ਨੇ ਘਰ ਉਜਾੜ ਦਿੱਤਾ। ਪਰ ਇੰਨੇ ਦੇ ਵਿੱਚ ਹਰਬੰਸ ਕੌਰ ਨੇ ਉਸ ਨੂੰ ਵੀ ਪਾਰ ਬੁਲਾ ਦਿੱਤਾ ਤੇ ਹੁਣ ਇਸ ਕਤਲ ਦੇ ਸੰਬੰਧੀ ਮੁਕੱਦਮੇ ਦੇ ਵਿੱਚ ਹਰਬੰਸ ਕੌਰ ਜੇਲ੍ਹ ਦੇ ਵਿੱਚ ਸੀ।
ਸੋ ਤੁਹਾਨੂੰ ਇਹ ਮਤਲਬ ਨਾਟਕ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।